ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਵਿਦੇਸ਼ ਗਏ ਧੀਆਂ ਪੁੱਤ ਆਪਣੇ ਮਾਪਿਆਂ ਨੂੰ ਕਈ ਕਈ ਸਾਲ ਬਾਅਦ ਮਿਲਦੇ ਹਨ ਅਤੇ ਕਈਆਂ ਨੂੰ ਤਾਂ ਸੱਤ ਸੱਤ ਅੱਠ ਅੱਠ ਸਾਲ ਵੀ ਲੰਘ ਜਾਂਦੇ ਹਨ। ਇਸੇ ਤਰ੍ਹਾਂ ਦੋਸਤੋ, ਹੁਣ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮੁੰਡੇ ਨੇ ਆਪਣੀ ਮਾਂ ਨੂੰ ਸਰਪ੍ਰਾਈਜ਼ ਦਿੱਤਾ ਹੈ। ਉਹ ਮੁੰਡਾ ਇੰਗਲੈਂਡ ਤੋਂ ਬਿਨਾਂ ਦੱਸੇ ਹੀ ਆਪਣੇ ਘਰ ਆ ਜਾਂਦਾ ਹੈ। ਉਸ ਦੀ ਮਾਂ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਅੱਜ ਮੇਰਾ ਪੁੱਤ ਆਉਣ ਵਾਲਾ ਹੈ ਅਤੇ ਜਦੋਂ ਹੀ ਉਹ ਮੁੰਡਾ ਆਪਣੇ ਘਰ ਅੱਗੇ ਆ ਕੇ ਆਵਾਜ਼ ਮਾਰਦਾ ਹੈ ਤਾਂ ਉਸ ਦੀ ਮਾਂ ਇੱਕਦਮ ਹੈਰਾਨ ਜੇ ਹੋ ਕੇ ਬਾਹਰ ਨਿਕਲ ਕੇ ਦੇਖਦੀ ਹੈ ਤਾਂ ਅੱਗੇ ਉਸ ਦਾ ਪੁੱਤ ਆ ਜਾਂਦਾ ਹੈ, ਜਿਸ ਨੂੰ ਦੇਖ ਕੇ ਮਾਂ ਖੁਸ਼ੀ ਨਾਲ ਪੱਬਾਂ ਭਾਰ ਹੋ ਜਾਂਦੀ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਆ ਯਾਰ ਓਏ।
ਹੋ ਲੜਿਆ ਵੀ ਤੇਰੇ ਨਾਲ, ਤੇਰੇ ਨਾਲ ਪਿਆਰ ਮਾਏ, ਤੂੰ ਹੀ ਮੇਰਾ ਰੱਬ ਬਣੀ, ਤੂੰ ਹੀ ਮੇਰਾ ਯਾਰ ਮਾਏ।
ਇਸ ਤਰ੍ਹਾਂ ਦੋਸਤੋ, ਇਸ ਮੁੰਡੇ ਨੇ ਆਪਣੀ ਮਾਂ ਨੂੰ ਇੱਕ ਬਹੁਤ ਹੀ ਵਧੀਆ ਸਰਪ੍ਰਾਈਜ਼ ਦਿੱਤਾ ਹੈ। ਦੋਸਤੋ, ਤੁਸੀਂ ਕਹਿਣਾ ਚਾਹੋਗੇ ਮੁੰਡੇ ਦੇ ਸਰਪ੍ਰਾਈਜ਼ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।